ਹੁਣ ਜਦੋਂ ਮੇਰੀ ਵਾਈਫ ਜਾਂਦੀ ਹੈ ਤੇ ਲੋਕ ਜਦੋਂ ਉਹਨੂੰ ਪਿਆਰ ਕਰਦੇ ਆ, ਉਹਨੂੰ ਵੀ ਪਤਾ ਲੱਗਦਾ ਵੀ ਮੇਰੇ ਹਸਬੰਡ ਨੇ ਇਸ ਗਲੀ ਦੇ ਵਿੱਚ ਜਾਂ ਇਸ ਮਹੱਲੇ ਦੇ ਵਿੱਚ ਕੀ ਕਮਾਇਆ ਹੋਇਆ। ਜੀ, ਭਰਵਾਂ ਹੁੰਗਾਰਾ ਮਿਲ ਰਿਹਾ।
ਜੀ, ਜਿਹੜਾ ਭਾਈ ਭਤੀਜਾਵਾਦ ਜਿਹੜਾ ਆਪਾਂ ਕਹਿ ਸਕਦੇ, ਜਿਵੇਂ ਇੱਕ ਗੱਲੋਂ ਤਾਂ ਚੰਗੀ ਗੱਲ ਹੈ, ਪਰ ਲੋਕ ਬੋਲਦੇ ਕਿ ਭਾਈ ਸਾਰੇ ਸੱਤਾਧਾਰੀਆਂ ਨੇ ਭਾਈ ਭਤੀਜਾਵਾਦ ਬਹੁਤ ਸ਼ੁਰੂ ਕਰ ਲਿਆ ਹੈ। ਇਹ ਹੋਣਾ ਚਾਹੀਦਾ, ਨਾਲ ਜਿਹੜੇ ਨਾਲ ਸਪੋਰਟਰਸ ਨੇ ਉਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਨਹੀਂ?
ਭਾਈ ਭਤੀਜਾਵਾਦ ਦੇਖੋ ਬਹੁਤ ਘਟ ਗਿਆ ਹੁਣ। ਅੱਗੇ ਤਾਂ ਚਲੋ ਵਰਕਰ ਨੂੰ ਵੀ ਮੌਕਾ ਮਿਲਣਾ ਚਾਹੀਦਾ। ਅੱਜ ਮੈਂ ਵਰਕਰ ਹੀ ਬੈਠਾ ਤੁਹਾਡੇ ਕੋਲ। ਮੈਂ ਟਕਸਾਲੀ ਪਰਿਵਾਰ ਹਾਂ। ਸਾਡੇ ਕੋਲ ਅੱਜ ਤੱਕ ਅਸੀਂ ਪਾਰਟੀ ਤੋਂ ਟਿਕਟ ਨਹੀਂ ਮੰਗੀ। ਸਾਨੂੰ ਪਾਰਟੀ ਨੇ ਘਰੋਂ ਉਠਾ ਕੇ ਕਹਿੰਦੇ ਤੁਸੀਂ ਇਲੈਕਸ਼ਨ ਲੜਨਾ ਜੀ। ਸਾਰੇ ਕੰਮ ਅਸੀਂ ਕਰਾਏ ਹੋਏ ਨੇ। ਕੁਝ ਸਰਕਾਰ ਨਹੀਂ ਹੁੰਦੀ, ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਕੰਮ ਲੇਟ ਹੋ ਜਾਂਦੀ ਹੈ। ਜ਼ਿਆਦਾ ਕੋਈ ਕੰਮ ਕਰਨ ਵਾਲੇ ਨਹੀਂ ਹੈਗੇ ਵਾਰਡ ਦੇ ਵਿੱਚ। ਸੜਕਾਂ ਸਾਰੀਆਂ ਵਧੀਆ ਨੇ, ਲਾਈਟਸ ਲੱਗੀਆਂ ਹੋਈਆਂ ਨੇ।
ਆਸ਼ਾ ਰਾਣਾ ਜੀ ਦੇ ਹਸਬੰਡ ਆਸ਼ੂ ਰਾਣਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਉਹਨਾਂ ਨਾਲ ਵੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਕਿਵੇਂ ਲੱਗ ਰਿਹਾ ਕਿ ਤੁਹਾਡੀ ਵਾਈਫ ਨੋਮੀਨੇਟ ਹੋਈ ਹੈ ਇਸ ਵਾਰੀ, ਕਿੰਨਾ ਕੁ ਉਤਸ਼ਾਹ ਨਜ਼ਰ ਆ ਰਿਹਾ ਹੈ?
ਵਾਈਫ ਬਹੁਤ ਜ਼ਿਆਦਾ ਉਤਸ਼ਾਹਿਤ ਨੇ ਔਰ ਵਰਕਰ ਜ਼ਿਆਦਾ ਉਤਸ਼ਾਹਿਤ ਨੇ ਵੀ ਇੱਕ ਕਾਂਗਰਸੀ ਪਰਿਵਾਰ ਨੂੰ ਟਿਕਟ ਦਿੱਤੀ ਹੈ ਹਾਈ ਕਮਾਨ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਈ ਕਮਾਨ ਦਾ ਕਿ ਜੋ ਇੱਕ ਟਕਸਾਲੀ ਕਾਂਗਰਸੀ ਪਰਿਵਾਰ ਨੂੰ ਇਸ ਵਾਰਡ ਤੋਂ ਟਿਕਟ ਦੇ ਕੇ ਉਹਨਾਂ ਨੇ ਨਵਾਜਿਆ ਹੈ। ਸੋ ਇਸ ਕਰਕੇ ਵਾਰਡ ਦੇ ਹਰ ਵਰਕਰ ਦੇ ਵਿੱਚ, ਹਰ ਵੋਟਰ ਦੇ ਵਿੱਚ ਖੁਸ਼ੀ ਹੈ ਔਰ ਜੋ ਪਰਸਨਲ ਸਾਡਾ ਸਮਾਜਿਕ ਸਾਡਾ ਜੋ ਸਭ ਨਾਲ ਮੇਲ ਜੋਲ ਹੈ, ਉਸ ਕਰਕੇ ਲੋਕ ਬਹੁਤ ਖੁਸ਼ ਨੇ ਵੀ ਹਾਈ ਕਮਾਨ ਨੇ ਜੋ ਇਸ ਵਾਰੀ ਟਿਕਟ ਹੈ ਬਹੁਤ ਹੀ ਅੱਛੇ ਔਰ ਸੂਝਵਾਨ ਕੈਂਡੀਡੇਟ ਨੂੰ ਦਿੱਤੀ ਹੈ।
ਅਕਸਰ ਦੇਖਿਆ ਜਾਂਦਾ ਕਿ ਕਈ ਪਾਰਟੀਆਂ ਦੀ ਜਿਹੜੇ ਨੋਮੀਨੇਟ ਹੋਏ ਨੇ ਨੁਮਾਇੰਦੇ, ਉਹ ਅਕਸਰ ਜਿਹੜੇ ਕਈ ਨੇ ਅਨਟ੍ਰੇਨਡ ਨੇ, ਤੇ ਉਹਨਾਂ ਦੀ ਅਗਰ ਆਪਾਂ ਕਹਿ ਸਕਦੇ ਹਾਂ ਆਪਾਂ ਸਿਰ ਤੇ ਥਾਪੜਾ ਦੇਣ ਨੂੰ, ਕਈਆਂ ਦੇ ਹਸਬੰਡ ਨਾਲ ਨੇ, ਕਈਆਂ ਦੇ ਭਰਾ ਨਾਲ ਨੇ, ਇਹ ਚੀਜ਼ ਨੂੰ ਕਿੰਨਾ ਕੁ ਤੁਸੀਂ ਸਮਝਦੇ ਹੋ ਕਿ ਹਾਂ ਹੁੰਗਾਰਾ ਮਿਲ ਸਕਦਾ ਹੈ ਵੀ ਹਾਂ ਚਲੋ ਸਾਡੇ ਪਰਿਵਾਰ ਦਾ ਮੈਂਬਰ ਵੀ ਅੱਗੇ ਵਧੇ?
ਬਿਲਕੁਲ ਵੱਧਦਾ ਜੀ। ਦੇਖੋ, ਆਪਾਂ ਉਹਨਾਂ ਨੂੰ ਮੌਕਾ ਦੇਵਾਂਗੇ ਤਾਂ ਉਹ ਅੱਗੇ ਵਧਣਗੇ ਹੀ। ਹੁਣ ਪਾਰਟੀਆਂ 50-50% ਜੋ ਸਾਡੀ ਰਿਜ਼ਰਵੇਸ਼ਨ ਦੀ ਗੱਲ ਆਉਂਦੀ ਹੈ, 50% ਮਹਿਲਾਵਾਂ ਔਰ 50% ਜੈਂਟਸ ਜਿਹੜੇ ਨੇ, ਉਸ ਕਰਕੇ ਹੁਣ ਕਿਸੇ ਨਾ ਕਿਸੇ ਨੂੰ ਤਾਂ ਅੱਗੇ ਆਉਣਾ ਹੀ ਪਊਗਾ। ਪਰਿਵਾਰ ਚੋਂ ਤਾਂ ਇੱਕ ਬੰਦਾ ਹੀ ਅੱਗੇ ਸਮਾਜ ਦੇ ਕੰਮ, ਲੀਡਰੀ ਦੇ ਕੰਮ, ਜੋ ਆਪਣੇ ਲੋਕਾਂ ਦੇ ਵਿੱਚ ਵਿਚਰਨ ਦੇ ਕੰਮ ਕਰਦਾ ਹੈ। ਹੁਣ ਜੋ ਵਾਰਡ ਲੇਡੀਜ਼ ਬਣਦਾ ਹੈ ਤੇ ਉਹਦੇ ਵਿੱਚ ਉਹਨੂੰ ਆਪਣੇ ਘਰੋਂ ਭੈਣ ਜਾਂ ਆਪਣੀ ਘਰ ਵਾਲੀ ਨੂੰ ਜਾਂ ਆਪਣੀ ਮਾਂ ਨੂੰ ਲੈ ਕੇ ਮੈਦਾਨ 'ਚ ਆਉਣਾ ਹੀ ਪੈਂਦਾ ਹੈ। ਇਹ ਸਭ ਲਈ ਮਜਬੂਰੀ ਦੀ ਗੱਲ ਹੈ, ਇਕੱਲੀ ਸਾਡੇ ਲਈ ਨਹੀਂ, ਸਾਰਿਆਂ ਲਈ ਹੁੰਦਾ ਹੈ। ਸੋ ਇਹ ਚੰਗੀ ਵੀ ਗੱਲ ਹੈ ਕਿ ਉਹਨਾਂ ਨੂੰ ਵੀ ਮੌਕਾ ਮਿਲਦਾ ਹੈ ਕੰਮ ਕਰਨ ਦਾ, ਵਾਰਡ ਦੇ ਵਿੱਚ ਲੋਕਾਂ ਨੂੰ ਮਿਲਣ ਦਾ। ਹੁਣ ਜਦੋਂ ਮੇਰੀ ਵਾਈਫ ਜਾਂਦੀ ਹੈ ਤੇ ਲੋਕ ਜਦੋਂ ਉਹਨੂੰ ਪਿਆਰ ਕਰਦੇ ਆ, ਉਹਨੂੰ ਵੀ ਪਤਾ ਲੱਗਦਾ ਵੀ ਮੇਰੇ ਹਸਬੰਡ ਨੇ ਇਸ ਗਲੀ ਦੇ ਵਿੱਚ ਜਾਂ ਇਸ ਮਹੱਲੇ ਦੇ ਵਿੱਚ ਕੀ ਕਮਾਇਆ ਹੋਇਆ। ਜੀ, ਭਰਵਾਂ ਹੁੰਗਾਰਾ ਮਿਲ ਰਿਹਾ।
ਜੀ, ਜਿਹੜਾ ਭਾਈ ਭਤੀਜਾਵਾਦ ਜਿਹੜਾ ਆਪਾਂ ਕਹਿ ਸਕਦੇ, ਜਿਵੇਂ ਇੱਕ ਗੱਲੋਂ ਤਾਂ ਚੰਗੀ ਗੱਲ ਹੈ, ਪਰ ਲੋਕ ਬੋਲਦੇ ਕਿ ਭਾਈ ਸਾਰੇ ਸੱਤਾਧਾਰੀਆਂ ਨੇ ਭਾਈ ਭਤੀਜਾਵਾਦ ਬਹੁਤ ਸ਼ੁਰੂ ਕਰ ਲਿਆ ਹੈ। ਇਹ ਹੋਣਾ ਚਾਹੀਦਾ, ਨਾਲ ਜਿਹੜੇ ਨਾਲ ਸਪੋਰਟਰਸ ਨੇ ਉਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਨਹੀਂ?
ਭਾਈ ਭਤੀਜਾਵਾਦ ਦੇਖੋ ਬਹੁਤ ਘਟ ਗਿਆ ਹੁਣ। ਅੱਗੇ ਤਾਂ ਚਲੋ ਕਈ ਵਾਰੀ ਪਾਰਸ਼ੈਲਿਟੀ ਹੁੰਦੀ ਸੀ, ਬਟ ਹੁਣ ਲੋਕ ਵਰਕਰ ਨੂੰ ਵੀ ਔਰ ਹਾਈ ਕਮਾਨ ਵੀ ਦੇਖਦੀ ਹੈ ਵੀ ਅਸੀਂ ਜਿਹੜਾ ਸੂਝਵਾਨ ਕੈਂਡੀਡੇਟ ਆ, ਜਿਹੜਾ ਉੱਥੋਂ ਜਿੱਤਣ ਵਾਲਾ ਕੈਂਡੀਡੇਟ ਆ, ਅਸੀਂ ਉਹਨੂੰ ਟਿਕਟ ਦੇਈਏ। ਸੋ ਭਾਈ ਭਤੀਜਾਵਾਦ ਕਿਤੇ ਕਿਤੇ ਚੱਲਦਾ, ਨਾਰਮਲ ਗੱਲਾਂ ਨੇ, ਹਰ ਪਾਰਟੀ ਦੇ ਵਿੱਚ ਹੁੰਦੀਆਂ ਨੇ। ਸੋ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਵਰਕਰ ਨੂੰ ਵੀ ਮੌਕਾ ਮਿਲਣਾ ਚਾਹੀਦਾ। ਅੱਜ ਮੈਂ ਵਰਕਰ ਹੀ ਬੈਠਾ ਤੁਹਾਡੇ ਕੋਲ। ਮੈਂ ਟਕਸਾਲੀ ਪਰਿਵਾਰ ਹਾਂ। ਸਾਡੇ ਕੋਲ ਅੱਜ ਤੱਕ ਅਸੀਂ ਪਾਰਟੀ ਤੋਂ ਟਿਕਟ ਨਹੀਂ ਮੰਗੀ। ਸਾਨੂੰ ਪਾਰਟੀ ਨੇ ਘਰੋਂ ਉਠਾ ਕੇ ਕਹਿੰਦੇ ਤੁਸੀਂ ਇਲੈਕਸ਼ਨ ਲੜਨਾ ਜੀ। ਸੋ ਅਸੀਂ ਇਲੈਕਸ਼ਨ ਲੜ ਰਹੇ ਹਾਂ, ਮਿਹਨਤ ਕਰ ਰਹੇ ਹਾਂ।
ਕਿਹੜੇ ਕਿਹੜੇ ਵਾਰਡ ਦੇ ਕੰਮ ਨੇ ਜਿਹੜੇ ਕਿ ਅਧੂਰੇ ਨੇ, ਜਿਹੜਾ ਤੁਹਾਡੇ ਟੀਚਾ ਹੈਗਾ ਵੀ ਵਾਰਡ ਜਿਹੜਾ Ward ਨੰਬਰ 27 28 ਦੇ ਲੋਕਾਂ ਦੇ ਵਾਸਤੇ ਇਹ ਕੰਮ ਕਰਨੇ ਆ?
ਜੋ ਮੈਂ ਗਲੀ ਦੇ ਵਿੱਚ ਮਹਿਸੂਸ ਕਰਦਾ, ਸਾਡੇ ਵਾਰਡ ਦੇ ਵਿੱਚ ਪਹਿਲਾਂ ਵੀ ਸਾਡਾ ਇੱਕ ਕਾਂਗਰਸੀ ਕੌਂਸਲਰ ਸੀਗਾ, ਕਾਂਗਰਸੀ ਵਾਰਡ ਸੀਗਾ। ਸੋ ਸਾਰੇ ਕੰਮ ਅਸੀਂ ਕਰਾਏ ਹੋਏ ਨੇ। ਕੁਝ ਸਰਕਾਰ ਨਹੀਂ ਹੁੰਦੀ, ਉਹਦੇ ਕਰਕੇ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ, ਕੰਮ ਲੇਟ ਹੋ ਜਾਂਦੇ ਆ। ਜ਼ਿਆਦਾ ਕੋਈ ਕੰਮ ਕਰਨ ਵਾਲੇ ਨਹੀਂ ਹੈਗੇ ਵਾਰਡ ਦੇ ਵਿੱਚ। ਸੜਕਾਂ ਸਾਰੀਆਂ ਵਧੀਆ ਨੇ, ਲਾਈਟਸ ਲੱਗੀਆਂ ਹੋਈਆਂ ਨੇ। ਥੋੜੀ ਇੱਕ ਦੋ ਗਲੀਆਂ ਦੇ ਵਿੱਚ ਕੋਈ ਪਾਣੀ ਦੀ ਸਮੱਸਿਆ ਹੈਗੀ ਹੈ, ਜਿਹਦੇ ਵਿੱਚ ਕੋਈ ਮਿਕਸਿੰਗ ਹੋ ਕੇ ਪਾਣੀ ਆ ਰਿਹਾ। ਸੋ ਉਹ ਲੋਕਾਂ ਨੇ ਸਾਨੂੰ ਦੱਸੀ ਹੈ। ਕੁਝ ਇੱਕ ਅੱਧਾ ਪਾਰਕ ਜਿਹੜਾ ਡਿਵੈਲਪ ਨਹੀਂ ਹੋ ਪਾਇਆ ਬੜੀ ਦੇਰ ਤੋਂ, ਸੋ ਅਸੀਂ ਉਸ ਨੂੰ ਡਿਵੈਲਪ ਕਰਾਂਗੇ। ਸਾਡਾ ਇਹੀ ਟੀਚਾ ਰਹੇਗਾ ਆਉਂਦੇ ਸਾਰ ਹੀ। ਜੇ ਲੋਕ ਸਾਨੂੰ ਪਿਆਰ ਦੇ ਕੇ, ਜਿਤਾ ਕੇ ਕਾਰਪੋਰੇਸ਼ਨ ਦੀਆਂ ਪੌੜੀਆਂ ਚੜਾਉਂਦੇ ਨੇ, ਤੇ ਅਸੀਂ ਸਭ ਤੋਂ ਪਹਿਲਾਂ ਜਿਹੜੇ ਲੋਕਾਂ ਨੇ ਸਾਨੂੰ ਕੰਪਲੇਂਟ ਕੀਤੀ ਹੈ, ਔਰ ਸਾਡਾ ਫਰਜ਼ ਵੀ ਹੈ ਉਹ ਕੰਮ ਕਰਨਾ। ਉਹਨਾਂ ਨੇ ਸਾਨੂੰ ਕੰਪਲੇਂਟ ਨਹੀਂ ਕੀਤੀ, ਸਾਨੂੰ ਉਹਨਾਂ ਨੇ ਦੱਸਿਆ ਵੀ ਇਹ ਕੰਮ ਰਹਿੰਦੇ ਨੇ ਤੇ ਤੁਸੀਂ ਕਰਨੇ ਨੇ। ਸੋ ਅੱਜ ਮੈਂ ਕਿਤੇ ਬੈਠਾ ਸੀ ਪਾਰਕ ਦੇ ਵਿੱਚ ਤੇ ਉਹਨਾਂ ਨੇ ਦਿਖਾਇਆ ਵੀ ਇਹ ਸਾਨੂੰ 1992 ਦਾ ਪਾਰਕ ਹੈ ਔਰ ਕਾਂਗਰਸ ਦਾ ਨੀਂਹ ਪੱਥਰ ਲੱਗਿਆ ਹੋਇਆ ਉੱਥੇ। ਸਾਨੂੰ ਬੜੀ ਖੁਸ਼ੀ ਹੋਈ ਵੀ 1992 ਜਦੋਂ ਪਹਿਲੀ ਵਾਰੀ ਮਰਹੂਮ ਸਾਡੇ ਮੁੱਖ ਮੰਤਰੀ ਬੇਅੰਤ ਸਿੰਘ ਜੀ ਨੇ ਕਾਰਪੋਰੇਸ਼ਨ ਦਾ ਨੀਂਹ ਰੱਖੀ ਸੀਗੀ ਤੇ ਉਦੋਂ ਦਾ ਪਾਰਕ ਬਣਿਆ ਹੈ, ਤੇ ਉਹਦੇ ਵਿੱਚ ਉਸਾਰੀ ਦਾ ਥੋੜਾ ਜਿਹਾ ਕੰਮ ਹੁਣ ਬਹੁਤ ਪੁਰਾਣਾ ਹੋ ਗਿਆ। ਤੇ ਸੋ ਉਹਦੀ ਡਿਵੈਲਪਮੈਂਟ ਬਹੁਤ ਜ਼ਰੂਰੀ ਹੈ, ਉਹਦਾ ਵੀ ਕੰਮ ਕਰਾਂਗੇ ਅਸੀਂ।
ਮਤਲਬ ਟਾਈਮ ਟੂ ਟਾਈਮ ਜੋ ਵੀ ਆਮ ਜਨਤਾ ਨੂੰ ਡਿਮਾਂਡ ਰਹੇਗੀ, ਉਹ ਪੂਰੀ ਕਰਨ ਦੇ ਵਿੱਚ ਤੁਸੀਂ ਆਪਣੀ ਵਾਈਫ ਦਾ, ਜੋ ਕਿ ਨੋਮੀਨੇਟ ਨੇ, ਉਹਨਾਂ ਦਾ ਤਤਪਰ ਰਹੋਗੇ ਕੰਮ ਕਰਨ?
ਬਿਲਕੁਲ, ਬਿਲਕੁਲ ਜੀ, ਬਿਲਕੁਲ। ਮੈਂ ਉਹਨਾਂ ਨੂੰ ਪਹਿਲਾਂ ਉਹ ਕੰਮ, ਜੇ ਸਾਨੂੰ ਕੰਪਲੇਂਟ ਦਿੱਤੀ ਹੈ ਉਹਨਾਂ ਨੇ ਜਾਂ ਸਾਨੂੰ ਕੋਈ ਗੁਜ਼ਾਰਿਸ਼ ਕੀਤੀ ਹੈ, ਸਾਡਾ ਫਰਜ਼ ਬਣਦਾ ਹੈ। ਸਾਨੂੰ ਵੋਟਾਂ ਪਾ ਕੇ ਉਹਨਾਂ ਨੇ ਜਿਤਾਉਣਾ ਹੈ ਔਰ ਆਪਣੀ ਗੱਲ ਸਾਡੇ ਥਰੂ ਉੱਥੇ ਪਹੁੰਚਾਉਣੀ ਹੈ। ਸੋ ਅਸੀਂ ਸਾਡਾ ਫਰਜ਼ ਹੈ, ਅਸੀਂ ਕਰਾਂਗੇ ਪੂਰਾ।